ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka and blog ਦੇ ਉੱਤੇ। ਤੇ ਆਪਾਂ ਕੱਲ ਵੀ ਦੱਸਿਆ ਸੀਗਾ ਜੀ ਬਲੌਗ ਦੇ ਵਿੱਚ, ਤੇ ਅੱਜ ਵੀ ਦੱਸਦੇ ਹਾਂ ਵੀ ਆਪਾਂ ਨੇ ਆਪਣੇ ਚੈਨਲ ਦਾ ਨਾਮ ਚੇਂਜ ਕੀਤਾ ਹੈ। ਤੇ ਨਾਮ ਚੇਂਜ ਇਸ ਲਈ ਕੀਤਾ ਕਿਉਂਕਿ ਹੁਣ ਆਪਾਂ ਜਿਹੜੇ ਆਪਦੇ ਗਾਣੇ ਕਰਦੇ ਹਾਂ, ਉਹ ਆਪਾਂ ਇਸੇ ਚੈਨਲ ਦੇ ਉੱਤੇ ਕੋਸ਼ਿਸ਼ ਕਰਾਂਗੇ ਵੀ ਇਸੇ ਤੇ ਪਾਈਏ। ਤੇ ਤੁਸੀਂ ਸਾਥ ਦੇਣਾ ਸਾਰਿਆਂ ਨੇ ਵੱਧ ਤੋਂ ਵੱਧ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ, ਲਾਈਕ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਕਮੈਂਟ ਕਰੋ। ਬਹੁਤ ਜ਼ਰੂਰਤ ਹੈ ਤੁਹਾਡੇ ਸਾਥ ਦੀ। ਤੇ ਅੱਜ ਫੇਰ ਤੁਹਾਨੂੰ ਦੁਬਾਰਾ ਇਸ ਬਲੌਗ ਦੇ ਰਾਹੀਂ ਦੱਸ ਰਿਹਾ ਕਿ ਪਹਿਲਾਂ ਕੱਲ ਵੀ ਦੱਸਿਆ ਸੀਗਾ, ਤੇ ਜ਼ਰੂਰ ਤੁਸੀਂ ਸਾਰਿਆਂ ਨੇ ਸਾਥ ਦੇਣਾ। ਤੇ ਅੱਜ ਮੈਂ ਆਇਆ ਸੀਗਾ ਜੀ ਖੇਤ, ਆਪਾਂ ਆਇਆਂਗੇ ਸਵੇਰੇ ਸਵੇਰੇ ਤੇ ਖੇਤ ਤੋਂ ਕਰਦੇ ਆਂ ਅੱਜ ਬਲੌਗ ਨਵਾਂ ਸ਼ੁਰੂ। ਵਧੀਆ ਆਲੇ ਦੁਆਲੇ ਹਰਿਆਲੀ ਦੀਂਦੀ ਹੈ, ਦੇਖੋ ਦੇਖੋ ਜੀ, ਹਰੀਆਂ ਹਰੀਆਂ ਕਣਕਾਂ। ਬਹੁਤ ਵਧੀਆ ਦਾ ਮੌਸਮ ਹੈ ਆਲੇ ਦੁਆਲੇ ਖੇਤਾਂ ਦਾ। ਲੋ ਜੀ, ਸਾਡੇ ਇੱਕ ਚ ਫੇਰ ਆ ਗਏ ਜੰਗਲੀ ਸੂਰ।
ਮਾਨ ਸਨਮਾਨ ਤਾਂ ਜੀ ਦੇਖੋ ਇਹਨਾਂ ਚੀਜ਼ਾਂ ਦਾ ਕੋਈ।
ਟਰੈਕਟਰ ਹੋਰ ਵੱਧਦਾ ਇਹਦਾ ਇੰਜਨ ਵੀ ਕਲੋਜ਼ ਕਰ ਟਰੈਕਟਰ ਦਾ।
ਹਾਂ, ਜਿਹਨੂੰ ਲੋਕੀ ਫੋਨ ਤੇ ਪੁੱਛਦੇ ਕਿਰਲੋਸਕਰ ਆ ਕੇ ਦੂਜਾ ਹਾਂ ਲੈਣਾ ਹੀ ਕਿਰਲੋਸਕਰ ਆ ਮਾਡਲ, ਕਿਰਲੋਸਕਰ ਇੰਜਨ ਤੇ ਤੇ ਬਾਕੀ ਰੁਪਈਆ ਤਾਂ ਪੰਜਾਹ ਹਜ਼ਾਰ ਹੀ ਚਾਹੀਦਾ ਇਹਦੇ ਵਾਸਤੇ।
ਮਾਂ ਕੋਲ ਨਾਨੀ ਕੋਲ। ਨਾਨੀ ਕੋਲ।
ਲਓ ਜੀ, ਅੱਜ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ। ਮਟਰ ਕੱਢ ਲਿਆ, ਆਲੂ ਉਬਲਣੇ ਧਰੇ ਨੇ ਤੇ ਕਰ ਲਿਆ ਮਸਾਲਾ ਤਿਆਰ, ਟਮਾਟਰ, ਪਿਆਜ਼, ਲਸਣ, ਹਰੀਆਂ ਮਿਰਚਾਂ। ਲਓ ਜੀ, ਸਬਜ਼ੀ ਆਪਾਂ ਧਰਤੀ ਆਲੂ ਤੇ ਮਟਰਾਂ ਦੀ। ਮਸਾਲਾ ਮਸੂਲਾ ਭੁੰਨ ਕੇ ਐਨ।
ਪਰਮਿੰਦਰ ਸੰਧੂ ਸੀਗੇ ਨਾਲ, ਹਾਕਮ ਸੂਫੀ, ਸਾਰੇ ਇਹ ਬੰਦੇ।
ਦੇਖੋ ਜੀ।
ਤੇ ਮੈਂ ਕਿਹਾ ਵੀ ਯਾਰ ਕੁਝ ਖਾਈਏ। ਕਹਿੰਦੇ ਵੀ ਪੈਸੇ ਨਹੀਂ, ਕੋਈ ਵੀ ਬੰਦਾ। ਮੈਂ ਕਿਹਾ ਮੇਰੇ ਕੋਲ ਪੈਸੇ ਹੈਗੇ, ਹਨਾ। ਉਹ ਡਾਲਰ ਅਸੀਂ ਤੁਲਾਏ ਜਾ ਕੇ।
ਤੇ ਇੱਧਰ ਆਪਾਂ ਨੇ ਧਨੀਆ ਕੱਟ ਕੇ ਰੱਖ ਲਿਆ, ਦਾਲ ਰਿੱਝੂਗਾ ਫਿਰ ਪਾਵਾਂਗੇ। ਲਓ ਜੀ, ਸਾਡੇ ਬੰਦੇ ਨੇ ਬੱਲਬ ਸਮਾਰਿਆ ਅੱਜ। ਦੇਖੋ ਬੱਲਬ ਕੀ ਕਰ ਰਿਹਾ ਹੈਗਾ। ਇਹਨੇ ਨੈੱਟ ਤੋਂ ਦੇਖ ਕੇ ਘਰੇ ਬੱਲਬ ਸਮਾਰਿਆ, ਫਿਊਜ਼ ਹੋਇਆ ਹੋਇਆ। ਲਓ ਜੀ, ਲੱਗ ਗਏ ਮੱਝਾਂ ਅੰਦਰ ਬੰਨਣ ਤੇ ਹੁਣ ਅੰਦਰ ਬੰਨ ਕੇ ਫਿਰ ਧਾਰਾਂ ਚੋਣੀਆਂ ਨੇ। ਦਿਨ ਛਿਪ ਗਿਆ ਬਿਲਕੁਲ, ਤਾਰੇ ਨਿਕਲੇ ਆਏ, ਤਾਰੇ, ਸਿਤਾਰੇ, ਤਾਰੇ, ਸਿਤਾਰੇ।
ਤਾਰ ਦੀ ਕਸ ਪੈ ਗਈ। ਤਾਰ ਵੀ ਲਿਆਉਂ, ਟੰਕੇ ਹੀ ਲਾਉਣੇ ਉਹਦੇ।
ਬੱਲਬ ਦੇਖ ਲੈ ਭਾਈ ਚੱਲਦਾ। ਹੁਣ ਲਾਈਟ ਤਾਂ ਘੱਟ ਖਾਊਗਾ ਨਾ, ਵਿੱਚ ਦੀ ਬੁੱਝ ਜਾਂਦਾ ਹੈ ਨਾ। ਹੈ ਓਏ, ਲਾਈਟ ਘੱਟ ਖਾਊ, ਬੁੱਝਦਾ ਵਿੱਚ ਦੀ। ਲਓ ਜੀ, ਸਬਜ਼ੀ ਆਪਣੀ ਰਿੱਝਣ ਵਾਲੀ ਹੈ, ਕਿਉਂਕਿ ਵਿੱਚ ਦੀ ਆਪਾਂ ਨੇ ਲਾਤੀ ਤੀ ਸਬਜ਼ੀ ਚੁੱਲ੍ਹੇ ਤੋਂ, ਵਿੱਚ ਦੀ ਲੱਗ ਕੇ ਤੇ ਰੋਟੀ ਲਾਹੁਣ। ਹੁਣ ਰੋਟੀ ਲਾ ਕੇ ਉਹ ਧਾਰਾਂ ਚੋ ਲੈਣਗੇ, ਇੰਨੇ ਸਬਜ਼ੀ ਰਿੱਝ ਜੂਗੀ। ਦੇਖੋ ਜੀ, ਤਰੀ ਬਹੁਤ ਸੋਹਣਾ ਕਲਰ ਆਇਆ ਤਰੀ ਦਾ। ਦੇਖੋ, ਰੋਟੀਆਂ ਪਕਾ ਲਈਆਂ ਉਹਨਾਂ ਦੇ, ਧਾਰਾਂ ਚੋਂਦੇ ਚੋਂਦੇ ਸਬਜ਼ੀ ਰਿੱਝ ਜੂਗੀ, ਪੱਕ ਜੂਗੀ ਆਪਣੀ ਤੇ ਫਿਰ ਰੋਟੀਆਂ ਖਾਵਾਂਗੇ। ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਹੁਣ।
ਦਾਲ ਮੈਨੂੰ ਪਾ ਦੇ ਫਿਰ ਇੱਕ ਕੜਛੀ। ਬਸ।
ਦੇਖੋ ਜੀ, ਅਸੀਂ ਲੱਗੇ ਹੁਣ ਖਾਣ।
ਲਓ ਜੀ, ਅਸੀਂ ਰੋਟੀਆਂ ਖਾ ਕੇ ਆ ਕੇ ਅੰਦਰ ਤੇ ਹੁਣ ਪੀਣ ਦੀ ਤਿਆਰੀ। ਤੇ ਅੱਜ ਦਾ ਬਲੌਗ ਦਾ ਆਪਾਂ ਕਰਦੇ ਹਾਂ ਇੱਥੇ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰ ਦਿਆ ਕਰੋ ਜ਼ਰੂਰ। ਇੱਕ ਵੀਡੀਓ ਨੂੰ ਪੂਰੀ ਜ਼ਰੂਰ ਦੇਖ ਲਿਆ ਕਰੋ। ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ।